ਸੰਗਤ ਜੀ, ਕਈ ਭੈਣ ਭਰਾ ਨੇ ਜੋ ਕਹਿ ਦਿੰਦੇ ਵੀ ਅਸੀਂ ਸਭ ਕੁਝ ਕਰਕੇ ਦੇਖ ਲਿਆ, ਪਰ ਫੇਰ ਵੀ ਸਾਡੇ ਮਨ ਦੀਆਂ ਅਰਦਾਸਾਂ, ਸਾਡੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਨਹੀਂ ਹੁੰਦੀਆਂ, ਸਾਡਾ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਚੱਲਦਾ, ਸਾਡੇ ਘਰ ਦੇ ਵਿੱਚ ਦੁੱਖ, ਰੋਗ, ਕਲੇਸ਼ ਆ, ਬਿਮਾਰੀ ਆ, ਮਤਲਬ ਘਰ ਪਰਿਵਾਰ ਆਪਣੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਦੱਸਦੇ ਨੇ। ਤਾਂ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇਹ ਸਾਰੀਆਂ ਹੀ ਸਮੱਸਿਆਵਾਂ ਦਾ ਇੱਕੋ ਹੱਲ ਦੱਸਦੇ ਆ ਕਿ ਰੋਜ਼ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਗੁਰਬਾਣੀ ਦਾ ਪਾਠ ਕਰੋ, ਹਰ ਰੋਜ਼ ਗੁਰਮੰਤਰ ਮੂਲ ਮੰਤਰ ਜਾਪ ਕਰੋ। ਜਿਵੇਂ ਹੀ ਘਰ ਦੇ ਵਿੱਚ ਕੋਈ ਦੁੱਖ, ਰੋਗ, ਕਲੇਸ਼ ਵੱਧਦਾ ਏ, ਨਾਲ ਦੀ ਨਾਲ ਆਪਣਾ ਨਿਤਨੇਮ ਵਧਾ ਦਿਓ। ਤਾਂ ਦੇਖਣਾ ਜਿਵੇਂ ਜਿਵੇਂ ਨਿਤਨੇਮ ਵਧੇਗਾ, ਉਵੇਂ ਉਵੇਂ ਗੁਰੂ ਸਾਹਿਬ ਜੀ ਦੀ ਕਿਰਪਾ ਹੋਵੇਗੀ। ਹਰ ਰੋਜ਼ ਗੁਰਬਾਣੀ ਦਾ ਪਾਠ ਕਰਕੇ, ਸ਼ਬਦ ਜਾਪ ਕਰਕੇ ਆਪਣੇ ਘਰ ਪਰਿਵਾਰ ਦੀ ਤੰਦਰੁਸਤੀ ਤਰੱਕੀ ਦੇ ਲਈ, ਆਪਣੀ ਤੰਦਰੁਸਤੀ ਤਰੱਕੀ ਦੇ ਲਈ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਤੇ ਜਦੋਂ ਗੁਰਬਾਣੀ ਦਾ ਪਾਠ ਕਰਕੇ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰ ਦਿੱਤੀ, ਤਾਂ ਫਿਰ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸ਼ੰਕਾ ਨਹੀਂ ਹੋਣਾ ਚਾਹੀਦਾ। ਫਿਰ ਮਨ ਦੇ ਵਿੱਚ ਕਿਸੇ ਹੋਰ ਪਾਸੇ ਦੀ ਆਸ ਨਹੀਂ ਰੱਖਣੀ, ਕਿਤੇ ਹੋਰ ਜਾ ਕੇ ਨੱਕ ਨਹੀਂ ਰਗੜਨਾ। ਕਿਉਂਕਿ ਸੰਗਤ ਜੀ, ਮਹਾਂਪੁਰਖ ਜੀ ਇਹ ਗੱਲ ਸਭ ਤੋਂ ਪਹਿਲਾਂ ਸਮਝਾਉਂਦੇ ਕਿ ਸਿੱਖਾ, ਤੈਨੂੰ ਜੋ ਮਿਲਣਾ ਹੈ ਨਾ, ਉਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਤੋਂ ਮਿਲਣਾ ਹੈ, ਪਰ ਮਿਲੇਗਾ ਤਾਂ ਜਦੋਂ ਤੇਰਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੂਰਾ ਹੋ ਗਿਆ। ਜਿਹੜੇ ਭੈਣ ਭਰਾ ਬਹੁਤਾ ਜ਼ਿਆਦਾ ਪਾਠ ਨਹੀਂ ਕਰ ਸਕਦੇ, ਉਹ ਕਹਿੰਦੇ ਆ ਵੀ ਅਸੀਂ ਘੱਟ ਪੜ੍ਹੇ ਲਿਖੇ ਆ, ਜਾਂ ਫਿਰ ਬਹੁਤੀ ਦੇਰ ਤੱਕ ਬੈਠ ਕੇ ਪਾਠ ਨਹੀਂ ਕਰ ਸਕਦੇ, ਮਹਾਂਪੁਰਖ ਜੀ ਕਹਿੰਦੇ ਤੁਸੀਂ ਗੁਰਮੰਤਰ ਤੋਂ ਸ਼ੁਰੂਆਤ ਕਰੋ, ਨਾਲ ਨਾਲ ਮੂਲ ਮੰਤਰ ਜਾਪ। ਸਵੇਰੇ ਉੱਠ ਕੇ ਇੱਕ ਦੋ ਮਾਲਾ ਇੱਕ ਸੌ ਅੱਠ ਮਣਕੇ ਦੀਆਂ ਮੂਲ ਮੰਤਰ ਜਾਪ ਕਰ ਲਓ, ਕੋਈ ਅੱਧਾ ਘੰਟਾ ਬੈਠ ਕੇ ਗੁਰਮੰਤਰ ਜਪ ਲਓ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸੰਭਾਲਿਆ ਵੀ ਸੰਭਾਲੀ ਨਹੀਂ ਜਾਂਦੀ। ਸੰਗਤ ਜੀ, ਅਸੀਂ ਕਹਿੰਦੇ ਹਾਂ ਵੀ ਸਾਨੂੰ ਬੈਠਿਆ ਬਿਠਾਇਆ ਸਭ ਕੁਝ ਮਿਲ ਜਾਵੇ, ਪਰ ਨਹੀਂ, ਜੇ ਕੁਝ ਪ੍ਰਾਪਤ ਕਰਨਾ ਤਾਂ ਮਿਹਨਤ ਕਰਨੀ ਪੈਣੀ ਹੈ। ਮਿਹਨਤ ਹਰ ਖੇਤਰ ਦੇ ਵਿੱਚ ਕਰਨੀ ਪੈਂਦੀ ਹੈ। ਜੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਤਾਂ ਵੀ ਮਿਹਨਤ ਕਰਨੀ ਪੈਣੀ ਆ। ਤੇ ਇਹ ਮਿਹਨਤ ਕੀ ਆ? ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਕੇ ਨਾਮ ਜਪਣਾ, ਸੇਵਾ ਕਰਨੀ, ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਨੇ। ਮਨ ਦੇ ਵਿੱਚ ਬਸ ਦੂਜਿਆਂ ਦੇ ਪ੍ਰਤੀ ਈਰਖਾ ਦੀ ਭਾਵਨਾ ਕੱਢ ਦਿਓ, ਮਾੜੇ ਦੀ ਭਾਵਨਾ ਕੱਢ ਦਿਓ, ਇੰਨੇ ਨਾਲ ਹੀ ਬੜਾ ਭਲਾ ਹੋ ਜਾਣਾ ਹੈ। ਜੇ ਕੋਈ ਭਜਨ ਬੰਦਗੀ ਨਹੀਂ ਕਰ ਸਕਦਾ, ਉਹ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਵੇ। ਮਹਾਂਪੁਰਖ ਜੀ ਕਹਿੰਦੇ ਜਿਵੇਂ ਜਿਵੇਂ ਸ਼ੁਕਰਾਨਾ ਕਰੋਗੇ, ਉਵੇਂ ਉਵੇਂ ਹੀ ਘਰ ਦੇ ਵਿੱਚ, ਰਿਜ਼ਕ ਦੇ ਵਿੱਚ ਬਰਕਤਾਂ ਪੈਣਗੀਆਂ। ਇੰਨਾ ਕੰਮ ਤਾਂ ਆਪਾਂ ਕਰ ਸਕਦੇ ਹਾਂ ਨਾ। ਜੇ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਦਿਨ ਦੇ ਵਿੱਚ ਕੋਈ ਵੀ ਵੇਲਾ ਚੁਣ ਲਓ, ਕਿਸੇ ਵੀ ਵੇਲੇ ਦੇ ਵਿੱਚ ਬੈਠ ਕੇ ਮੂਲ ਮੰਤਰ ਜਾਪ ਕਰ ਲਓ, ਚੌਪਈ ਸਾਹਿਬ ਜੀ ਦੀ ਬਾਣੀ ਦਾ ਪਾਠ ਅਤੇ ਪਾਠ ਕਰਕੇ, ਸ਼ਬਦ ਜਾਪ ਕਰਕੇ ਗੁਰੂ ਸਾਹਿਬ ਜੀ ਤੋਂ ਮੰਗਣਾ ਕੀ ਆ? ਮਾਲਕ ਦਾ ਤਰਸ, ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ, ਮੇਰੇ ਤੇ ਕਿਰਪਾ ਕਰੋ। ਕੋਈ ਦੁਨਿਆਵੀ ਸੁੱਖ ਨਹੀਂ ਮੰਗਣਾ। ਮਹਾਂਪੁਰਖ ਜੀ ਕਹਿੰਦੇ ਜਦੋਂ ਤੁਸੀਂ ਭਜਨ ਬੰਦਗੀ ਕਰਦੇ ਹੋ, ਕੋਈ ਨੇਕ ਕੰਮ ਕਰਦੇ ਹੋ, ਤੇ ਬਦਲੇ ਦੇ ਵਿੱਚ ਕੋਈ ਮੰਗ ਰੱਖ ਲੈਂਦੇ ਹੋ ਤਾਂ ਗੁਰੂ ਸਾਹਿਬ ਜੀ ਉਹ ਮੰਗ ਪੂਰੀ ਕਰਦੇ ਨੇ। ਪਰ ਜਦੋਂ ਆਪਾਂ ਭਜਨ ਬੰਦਗੀ ਕਰਕੇ, ਨੇਕ ਕੰਮ ਕਰਕੇ ਮਾਲਕ ਦੀ ਕਿਰਪਾ ਮੰਗਦੇ ਹਾਂ, ਮਾਲਕ ਦੀ ਖੁਸ਼ੀ ਮੰਗਦੇ ਹਾਂ, ਤਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਆਪਣੀ ਖੁਸ਼ੀ ਦੇ ਨਾਲ ਬਹੁਤ ਕਿਰਪਾ ਕਰਦੇ ਨੇ। ਦਾਤਾਂ ਸੰਭਾਲੀਆਂ ਨਹੀਂ ਸੰਭਾਲੀਆਂ ਨਹੀਂ ਜਾਂਦੀਆਂ, ਫਿਰ ਸਿਰਫ ਦੁਨਿਆਵੀ ਸੁੱਖ ਨਹੀਂ, ਦਰਗਾਹੀ ਸੁੱਖ ਵੀ ਦੇ ਦਿੰਦੇ ਨੇ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਤਾਂ ਬਸ ਅੱਜ ਤੋਂ ਹੀ ਇਹ ਗੱਲ ਪੱਲੇ ਬੰਨ੍ਹ ਲੈਣੀ ਆ ਕਿ ਸਿੱਖ ਨੂੰ ਜੋ ਮਿਲਣਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਤੋਂ ਮਿਲਣਾ ਹੈ। ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਬਚਨ ਕਰਦੇ ਸਨ ਕਿ ਜੇਕਰ ਕੋਈ ਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਨੂੰ ਛੱਡ ਕੇ ਹੋਰ ਦਰ ਤੇ ਜਾ ਕੇ ਮੱਥੇ ਰਗੜੇਗਾ ਤਾਂ ਫਿਰ ਉਹ ਦਰ ਦਰ ਦੀਆਂ ਠੋਕਰਾਂ ਜੋਗਾ ਹੀ ਰਹਿ ਜਾਂਦਾ ਹੈ, ਕਿਉਂਕਿ ਜਿਹਦੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਪੂਰੀ ਨਹੀਂ ਪਈ, ਉਹਦੀ ਪੂਰੀ ਹੋਰ ਕਿਤੋਂ ਪੈ ਹੀ ਨਹੀਂ ਸਕਦੀ। ਸੋ ਭਰੋਸੇ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਫੜਨੇ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨੀ ਹੈ, ਸੇਵਾ ਕਰਨੀ ਹੈ, ਸਿਮਰਨ ਕਰਨਾ ਹੈ ਤੇ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਨੇ ਆ। ਬਦਲੇ ਦੇ ਵਿੱਚ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਕਿੰਨੀ ਕਿਰਪਾ ਕਰਦੇ। ਤੇ ਇਹ ਸਾਰੇ ਕੰਮ ਕਰਨ ਦੇ ਲਈ ਸਾਨੂੰ ਕੋਈ ਵੇਲਾ ਵਕਤ ਵਿਚਾਰਨ ਦੀ ਲੋੜ ਨਹੀਂ ਆ, ਦਿਨ ਵਾਰ ਮਹੀਨਾ ਉਡੀਕਣ ਦੀ ਲੋੜ ਨਹੀਂ ਆ। ਅੱਜ ਵੀਡੀਓ ਪਹੁੰਚੀ ਤਾਂ ਅੱਜ ਤੋਂ ਹੀ ਇਹ ਕੰਮ ਕਰਨੇ ਸ਼ੁਰੂ ਕਰ ਦਿਓ, ਕੱਲ ਮਿਲੀ ਤਾਂ ਕੱਲ ਤੋਂ ਕਰਨੇ ਸ਼ੁਰੂ ਕਰ ਦੇਣਾ। ਆ ਕੁਝ ਦਿਨਾਂ ਬਾਅਦ ਸਾਵਣ ਦਾ ਮਹੀਨਾ ਸ਼ੁਰੂ ਹੋ ਜਾਣਾ ਹੈ, ਸਾਉਣ ਦਾ ਮਹੀਨਾ, ਤੇ ਸਾਉਣ ਦੇ ਮਹੀਨੇ ਦੇ ਵਿੱਚ ਪਾਠ ਪੂਜਾ ਦਾਨ ਪੁੰਨ ਦੀ ਬਹੁਤ ਜ਼ਿਆਦਾ ਮਹੱਤਤਾ ਹੈ। ਕੁਝ ਲੋਕ ਨਾ ਭਾਵੇਂ ਪੂਰਾ ਸਾਲ ਪਾਠ ਪੂਜਾ ਨਾ ਕਰਨ, ਕੋਈ ਦਾਨ ਪੁੰਨ ਨਾ ਕਰਨ, ਪਰ ਉਹ ਸਾਉਣ ਦੇ ਮਹੀਨੇ ਦੇ ਵਿੱਚ, ਸਾਵਣ ਦੇ ਮਹੀਨੇ ਦੇ ਵਿੱਚ ਜ਼ਰੂਰ ਪਾਠ ਪੂਜਾ ਕਰਦੇ ਆ, ਦਾਨ ਪੁੰਨ ਕਰਦੇ ਆ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇਸ ਮਹੀਨੇ ਦੇ ਵਿੱਚ ਕੀਤੀ ਹੋਈ ਭਜਨ ਬੰਦਗੀ ਦਾ ਬਹੁਤ ਜ਼ਿਆਦਾ ਫਲ ਮਿਲਦਾ ਹੈ, ਕੀਤੇ ਹੋਏ ਦਾਨ ਪੁੰਨ ਦਾ ਬਹੁਤ ਫਲ ਮਿਲਦਾ ਹੈ। ਤਾਂ ਤੁਸੀਂ ਇਸੇ ਮਹੀਨੇ ਤੋਂ ਸ਼ੁਰੂਆਤ ਕਰ ਲਓ। ਇਹ ਮਹੀਨਾ ਬਹੁਤ ਸੁਹਾਵਣਾ ਮਹੀਨਾ ਹੈ, ਠੰਡੀ ਮਿੱਠੀ ਰੁੱਤ। ਮਹਾਂਪੁਰਖ ਜੀ ਕਹਿੰਦੇ ਇਸ ਮਹੀਨੇ ਦੇ ਵਿੱਚ ਤਾਂ ਸੁੱਕੇ ਵੀ ਹਰੇ ਹੋ ਜਾਂਦੇ ਆ, ਭਾਵ ਕਿ ਜਿਹੜੇ ਪੇੜ ਪੌਦਿਆਂ ਨੂੰ, ਜਿਹੜੀਆਂ ਫਸਲਾਂ ਪਾਣੀ ਦੀ ਕਮੀ ਤੋਂ ਸੁੱਕ ਜਾਂਦੀਆਂ ਨੇ, ਸਾਵਣ ਦੇ ਮਹੀਨੇ ਦੇ ਵਿੱਚ ਜਦੋਂ ਬਰਸਾਤ ਹੁੰਦੀ ਆ, ਬਾਰਿਸ਼ ਹੁੰਦੀ ਆ, ਤਾਂ ਬਰਸਾਤ ਦੇ ਪਾਣੀ ਦੇ ਨਾਲ ਉਹ ਸੁੱਕੀਆਂ ਉਹ ਸੁੱਕੀਆਂ ਫਸਲਾਂ, ਸੁੱਕੇ ਪੇੜ ਪੌਦੇ ਹਰੇ ਭਰੇ ਹੋ ਜਾਂਦੇ ਆ। ਉਸੇ ਤਰ੍ਹਾਂ ਜਦੋਂ ਅਸੀਂ ਭਜਨ ਬੰਦਗੀ ਕਰਦੇ ਹਾਂ, ਗੁਰੂ ਦਾ ਗਿਆਨ ਆਪਣੇ ਅੰਦਰ ਭੇਜਦੇ ਹਾਂ, ਤਾਂ ਫਿਰ ਸਾਡੇ ਅੰਦਰ ਦੀ ਅਗਿਆਨਤਾ ਦਾ ਹਨੇਰਾ ਵੀ ਦੂਰ ਹੁੰਦਾ ਹੈ, ਸਾਡੇ ਅੰਦਰ ਦੀ ਤਪਸ਼ ਖਤਮ ਹੁੰਦੀ ਹੈ, ਸਾਡੇ ਸਾਡੇ ਅੰਦਰ ਜੋ ਸੋਕਾ ਪਿਆ ਹੈ ਉਹ ਖਤਮ ਹੁੰਦਾ, ਸਾਡੇ ਅੰਦਰ ਵੀ ਹਰਿਆਵਲੀ ਆਉਂਦੀ ਹੈ। ਸੋ ਇਸ ਮਹੀਨੇ ਤੋਂ ਹੀ ਸ਼ੁਰੂਆਤ ਕਰ ਲੈਣੀ। ਸੋ ਮੁੱਕਦੀ ਗੱਲ ਇਹ ਆ ਕਿ ਭਜਨ ਬੰਦਗੀ ਕਰਨੀ ਆ, ਨਾਮ ਜਪਣਾ ਹੈ, ਨੇਕ ਕਰਨੀ ਹੈ। ਹਰ ਰੋਜ਼ ਅੰਮ੍ਰਿਤ ਵੇਲੇ ਉੱਠੋ। ਕਈ ਭੈਣ ਭਰਾ ਨੇ ਉਹ ਕਹਿ ਦਿੰਦੇ ਵੀ ਸਾਡੀ ਨਾ ਅਚਾਨਕ ਹੀ ਰਾਤ ਨੂੰ ਅੱਖ ਖੁੱਲ ਜਾਂਦੀ ਹੈ, ਸਾਨੂੰ ਜਾਗ ਆ ਜਾਂਦੀ ਆ, ਪਰ ਅਸੀਂ ਉਹਨੂੰ ਅੱਧੀ ਰਾਤ ਸਮਝ ਕੇ ਸੋ ਜਾਂਦੇ ਹਾਂ। ਪਰ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਰਾਤ ਬਾਰਾਂ ਵਜੇ ਤੋਂ ਬਾਅਦ ਦਾ ਸਮਾਂ ਅੰਮ੍ਰਿਤ ਵੇਲਾ ਹੀ ਮੰਨਿਆ ਜਾਂਦਾ ਹੈ। ਰਾਤ ਬਾਰਾਂ ਵਜੇ ਤੋਂ ਬਾਅਦ ਜਦੋਂ ਵੀ ਜਾਗ ਆਵੇ ਬਿਲਕੁਲ ਵੀ ਵੇਲਾ ਵਕਤ ਨਹੀਂ ਵਿਚਾਰਨਾ, ਉੱਠ ਕੇ ਬੈਠ ਜਾਣਾ ਹੈ, ਨਾਮ ਜਪਣਾ ਹੈ। ਗੁਰਮੰਤਰ ਜਪ ਲਓ, ਮੂਲ ਮੰਤਰ ਜਪ ਲਓ। ਜੇ ਗੁਰਬਾਣੀ ਦਾ ਪਾਠ ਕਰਨਾ ਚਾਹੁੰਦੇ ਹੋ ਤਾਂ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰ ਲਓ। ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਹੈ ਕਿ ਸੰਗਤ ਜੀ, ਅੰਮ੍ਰਿਤ ਵੇਲੇ ਉੱਠਣ ਵਾਲੇ, ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਨ ਵਾਲੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਹੁਤ ਪਿਆਰੇ ਹੁੰਦੇ ਆ। ਅੰਮ੍ਰਿਤ ਵੇਲੇ ਉੱਠ ਕੇ ਕੀਤੀ ਹੋਈ ਭਜਨ ਬੰਦਗੀ, ਅੰਮ੍ਰਿਤ ਵੇਲੇ ਉੱਠ ਕੇ ਕੀਤੀ ਹੋਈ ਅਰਦਾਸ ਬੇਨਤੀ ਕਦੇ ਵੀ ਬਿਰਥਾ ਨਹੀਂ ਜਾਂਦੀ। ਇਸ ਕਰਕੇ ਕੋਸ਼ਿਸ਼ ਕਰਨੀ ਹੈ ਕਿ ਅਸੀਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਪਰਮਪਿਤਾ ਪਰਮਾਤਮਾ ਦਾ ਨਾਮ ਜਪੀਏ ਤੇ ਜਿੰਨੀ ਦੇਰ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਨੀ ਦੇਰ ਤੱਕ ਦਿਨ ਦੇ ਵਿੱਚ ਕੋਈ ਇੱਕ ਵੇਲਾ ਸੈੱਟ ਕਰ ਲਓ, ਕੋਈ ਇੱਕ ਵੇਲਾ ਮਿੱਥ ਲਓ, ਉਸ ਵੇਲੇ ਬੈਠ ਕੇ ਨਾਮ ਜਪੋ। ਸੰਗਤ ਜੀ, ਕਈ ਭੈਣ ਭਰਾ ਨੇ ਜੋ ਕਹਿ ਦਿੰਦੇ ਵੀ ਅਸੀਂ ਸਭ ਕੁਝ ਕਰਕੇ ਦੇਖ ਲਿਆ, ਪਰ ਫੇਰ ਵੀ ਸਾਡੇ ਮਨ ਦੀਆਂ ਅਰਦਾਸਾਂ, ਸਾਡੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਨਹੀਂ ਹੁੰਦੀਆਂ, ਸਾਡਾ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਚੱਲਦਾ, ਸਾਡੇ ਘਰ ਦੇ ਵਿੱਚ ਦੁੱਖ, ਰੋਗ, ਕਲੇਸ਼ ਆ, ਬਿਮਾਰੀ ਆ, ਮਤਲਬ ਘਰ ਪਰਿਵਾਰ ਆਪਣੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਦੱਸਦੇ ਨੇ। ਤਾਂ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇਹ ਸਾਰੀਆਂ ਹੀ ਸਮੱਸਿਆਵਾਂ ਦਾ ਇੱਕੋ ਹੱਲ ਦੱਸਦੇ ਆ ਕਿ ਰੋਜ਼ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਗੁਰਬਾਣੀ ਦਾ ਪਾਠ ਕਰੋ, ਹਰ ਰੋਜ਼ ਗੁਰਮੰਤਰ ਮੂਲ ਮੰਤਰ ਜਾਪ ਕਰੋ। ਜਿਵੇਂ ਹੀ ਘਰ ਦੇ ਵਿੱਚ ਕੋਈ ਦੁੱਖ, ਰੋਗ, ਕਲੇਸ਼ ਵੱਧਦਾ ਏ, ਨਾਲ ਦੀ ਨਾਲ ਆਪਣਾ ਨਿਤਨੇਮ ਵਧਾ ਦਿਓ। ਤਾਂ ਦੇਖਣਾ ਜਿਵੇਂ ਜਿਵੇਂ ਨਿਤਨੇਮ ਵਧੇਗਾ, ਉਵੇਂ ਉਵੇਂ ਗੁਰੂ ਸਾਹਿਬ ਜੀ ਦੀ ਕਿਰਪਾ ਹੋਵੇਗੀ। ਹਰ ਰੋਜ਼ ਗੁਰਬਾਣੀ ਦਾ ਪਾਠ ਕਰਕੇ, ਸ਼ਬਦ ਜਾਪ ਕਰਕੇ ਆਪਣੇ ਘਰ ਪਰਿਵਾਰ ਦੀ ਤੰਦਰੁਸਤੀ ਤਰੱਕੀ ਦੇ ਲਈ, ਆਪਣੀ ਤੰਦਰੁਸਤੀ ਤਰੱਕੀ ਦੇ ਲਈ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਤੇ ਜਦੋਂ ਗੁਰਬਾਣੀ ਦਾ ਪਾਠ ਕਰਕੇ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰ ਦਿੱਤੀ, ਤਾਂ ਫਿਰ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸ਼ੰਕਾ ਨਹੀਂ ਹੋਣਾ ਚਾਹੀਦਾ। ਫਿਰ ਮਨ ਦੇ ਵਿੱਚ ਕਿਸੇ ਹੋਰ ਪਾਸੇ ਦੀ ਆਸ ਨਹੀਂ ਰੱਖਣੀ, ਕਿਤੇ ਹੋਰ ਜਾ ਕੇ ਨੱਕ ਨਹੀਂ ਰਗੜਨਾ। ਕਿਉਂਕਿ ਸੰਗਤ ਜੀ, ਮਹਾਂਪੁਰਖ ਜੀ ਇਹ ਗੱਲ ਸਭ ਤੋਂ ਪਹਿਲਾਂ ਸਮਝਾਉਂਦੇ ਕਿ ਸਿੱਖਾ, ਤੈਨੂੰ ਜੋ ਮਿਲਣਾ ਹੈ ਨਾ, ਉਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਤੋਂ ਮਿਲਣਾ ਹੈ, ਪਰ ਮਿਲੇਗਾ ਤਾਂ ਜਦੋਂ ਤੇਰਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੂਰਾ ਹੋ ਗਿਆ। ਜਿਹੜੇ ਭੈਣ ਭਰਾ ਬਹੁਤਾ ਜ਼ਿਆਦਾ ਪਾਠ ਨਹੀਂ ਕਰ ਸਕਦੇ, ਉਹ ਕਹਿੰਦੇ ਆ ਵੀ ਅਸੀਂ ਘੱਟ ਪੜ੍ਹੇ ਲਿਖੇ ਆ ਜਾਂ।